ਹੋਰ ਬਾਈ ਕੀ ਹਾਲ ਚਾਲ ਆ? ਸਭ ਠੀਕ ਠਾਕ ਹੋ? ਤੇ ਠੰਡ ਠੁੰਡ ਕਿਵੇਂ ਆ? ਤੇ ਅੱਜ ਟਾਈਮ ਹੋ ਗਿਆ ਸਾਢੇ ਕੁ ਦਸ ਦਾ ਤੇ ਆਪਾਂ ਸੁੰਬਰਤਾ, ਧਾਰਾਂ ਧੂਰਾਂ ਦਾ ਨਿਬੇੜਤਾ ਸੀ, ਕੰਮ ਓਕੇ ਕਰਤਾ। ਤੇ ਦੁਬਾਰੇ ਸੁੰਬਰ ਕੇ ਹੁਣ ਦੁਬਾਰਾ ਫੇਰ ਸੁੱਕ ਸਿੱਟੀ ਹੈਗੀ। ਤੇ ਅੱਜ ਠੰਡੀ ਹਵਾ ਚੱਲੀ ਜਾਂਦੀ ਹੈ ਤੇ ਬਿੰਦੇ ਬਿੰਦੇ ਸੁੱਕਾ ਕਰਨਾ ਪੈਂਦਾ। ਤੇ ਐਂ ਬਈ ਇਹਨਾਂ ਦੀ ਸਾਂਭ ਸੰਭਾਲਤੀ ਆ, ਹੁਣ ਹੋਰ ਆਪਾਂ ਨੂੰ ਕੰਮ ਵੀ ਕੀ ਨੇ। ਹੂੰ ਤੇ ਦਿਨ ਲੰਘ ਜਾਂਦਾ ਹੁਣ ਸਾਰਾ। ਆ ਦੇਖੋ, ਵਧੀਆ ਨਗਿਆਸ ਆ, ਬਾਹਰੇ ਜਾਣ ਨੂੰ ਜੀ ਨਹੀਂ ਕਰਦਾ ਇੱਥੇ ਆਇਆ ਨੇ ਜਦੋਂ। ਬਹੁਤ ਵਧੀਆ ਮਾਹੌਲ ਹੁੰਦਾ ਮੱਝਾਂ ਵਾਲੇ ਬਰਾਂਡੇ ਦੇ ਵਿੱਚ। ਤੇ ਆਜੋ ਆਪਾਂ ਉੱਧਰਲੀਆਂ ਮੱਝਾਂ ਵੀ ਦਿਖਾਉਣੇ ਆ ਤੁਹਾਨੂੰ। ਲੱਗਦੀ ਹੈ। ਆ ਦੇਖੋ, ਇਹ ਥੋੜਾ ਨੱਕ ਸੁੱਕਿਆ ਪਿਆ ਨੇ ਤੇ ਦੁੱਧ ਵਧੀਆ ਪੀ ਗਈ ਇਹ। ਇਹਨੂੰ ਆਪਾਂ ਹਜੇ ਵੀ ਵਧੀਆ ਖੁੱਲਾ ਦੁੱਧ ਛੱਡਦੇ ਹਾਂ। ਆ ਦੇਖੋ, ਅੱਖਾਂ ਤੋਂ ਇਹਦੇ ਪਤਾ ਲੱਗਦਾ ਇਹਨੂੰ ਬੁਖਾਰ ਹੋ ਗਿਆ ਹੋਊਗਾ। ਕੱਲ ਤੇ ਮੈਂ ਬੰਨਤੀਆਂ ਸੀ ਬਾਹਰੇ, ਤੇ ਬਾਹਰੇ ਬੰਨਣ ਕਾਰਨ ਥੋੜੀ ਮਕਾਣੀ ਠੰਡ ਠੁੰਡ ਦਾ ਮੰਨ ਗਈ ਹੋਊਗੀ। ਤੇ ਚਲੋ ਆ ਜਾਓ, ਆਪਾਂ ਉੱਧਰਲੀਆਂ ਮੱਝਾਂ ਦਿਖਾਉਣਾ ਤੁਹਾਨੂੰ, ਬੈਠੀਆਂ ਆਪਣੀਆਂ ਮੱਝਾਂ ਉੱਧਰਲੀਆਂ ਵੀ। ਆ ਦੇਖੋ ਜੀ, ਇੱਧਰ ਵੀ ਬੈਠੀਆਂ ਆਪਣੀਆਂ ਮੱਝਾਂ ਇਹ, ਤੇ ਉਹ ਖੜੀ ਹੈਗੀ। ਤੇ ਆਪਾਂ ਆਹ ਮੱਝ ਦੇ ਲਵਾਤਾ ਅਭਿਮਨਿਊ, ਤੇ ਇਹਦੇ ਹੈਗਾ ਗਾ ਅਭਿਮਨਿਊ, ਤੇ ਇਹਦੇ ਲਵਾਤਾ ਆਪਾਂ ਰੁਸਤਮ ਦਾ। ਆਹ ਮੱਝ ਦੇ ਇਹਦੇ ਕੱਲ੍ਹ ਹੀ ਭਰਾਇਆ ਇਹ ਜੇ ਰੁਸਤਮ ਦਾ। ਤੇ ਇਹ ਮੱਝ ਆਪਣੀ ਧਾਰਾਂ ਦੇਈ ਜਾਂਦੀ ਹੈ ਕਿ ਦੂਜੇ ਸੂਏ ਝੋਟੀ ਆ, ਵਧੀਆ ਹੈਗਾ, ਇਹਦੇ ਥੱਲੇ ਤੇਰਾਂ ਚੌਦਾਂ ਲੀਟਰ ਦੁੱਧ। ਤੇ ਇਹਦੇ ਆਪਾਂ ਦੇਖਦੇ ਹਾਂ ਕਿਹੜਾ ਭਰਾਈਏ ਟੀਕਾ। ਤੇ ਆਪਣੀ ਸਲਾਹ ਵੀ ਕੋਹੇ ਨੂਰ ਦਾ ਭਰਾ ਦਈਏ। ਤੇ ਇੱਕ ਆਪਣੀ ਮੱਝ ਆ ਦੇਖੋ, ਇਹ ਵੀ ਧਾਰਾਂ ਦੇਈ ਜਾਂਦੀ ਹੈ। ਇਹਦੇ ਆਪਾਂ ਭਰਾਵਾਂਗੇ ਨੋਰਮਲ, ਕਿਉਂਕਿ ਥੋੜ੍ਹੀ ਜਿਹੀ ਇਹ ਵਜਨ ਦੀ ਹਲਕੀ ਆ ਮੱਝ, ਤੇ ਥੋੜ੍ਹਾ ਜਿਹਾ ਬੱਚਾ ਨੋਰਮਲ ਜਿਹਾ ਹੋਊਗਾ ਨਾ ਇਹਦੇ, ਫਿਰ ਸਹੀ ਰਹਿੰਦਾ ਹੈਗਾ ਕੰਮ। ਤੇ ਹੋਰ ਸਾਰੇ ਠੀਕ ਠਾਕ ਹੋ? ਇਹੀ ਆਪਣੇ ਕੰਮ ਨੇ, ਕੱਖ ਪਾ ਲਏ, ਧਾਰਾਂ ਕੱਢ ਲਈਆਂ, ਗੋਹਾ ਸਿੱਟ ਲਿਆ, ਚੱਲੀ ਜਾਂਦਾ ਰਹਿੰਦਾ ਕੰਮ ਬਈ ਵਧੀਆ, ਜੀ ਲੱਗਿਆ ਰਹਿੰਦਾ, ਸਾਰਾ ਦਿਨ ਵਧੀਆ ਲੰਘ ਜਾਂਦਾ। ਤੇ ਨਹੀਂ ਫਿਰ ਜੇ ਵਿਹਲੇ ਹੋਈਏ ਤਾਂ ਬਿਸਤਰਿਆਂ 'ਚ ਵੜਨਾ ਪੈਂਦਾ, ਫਿਰ ਵੀ ਔਖਾ ਬਿਸਤਰੇ 'ਚ ਵੜਨਾ ਵੀ।
ਤੇ ਹੁਣ ਆਪਾਂ ਦਸ ਵਾਲੀ ਗਿਆਰਾਂ ਵਾਲੀ ਚਾਹ ਪੀ ਕੇ ਹੁਣ ਜਾਵਾਂਗੇ ਖੇਤ। ਖੇਤੋਂ ਫਿਰ ਇਹ ਦੋਨੇ ਮੱਝਾਂ ਨਾ ਆਪਣੀਆਂ ਚਾਰ ਘੱਟ ਖਾਂਦੀਆਂ, ਫਿਰ ਇਹਨਾਂ ਨੂੰ ਵਿੱਚ ਹਰਾ ਮਿਕਸ ਕਰ ਦਿੰਦੇ ਹੁੰਦੇ ਆ, ਫਿਰ ਇਹ ਖਾ ਲੈਂਦੀਆਂ ਨੇ ਵਧੀਆ। ਚਲੋ ਬਾਈ, ਠੀਕ ਠਾਕ, ਓਕੇ, ਧੰਨਵਾਦ ਜੀ।
ਤੇ ਚਲੋ ਆਪਾਂ ਨੂੰ ਖੰਡ ਖੋਲ ਦਿੰਦੇ ਹਾਂ। ਪਤਾ ਨਹੀਂ ਪਾਪਾ ਕਿਵੇਂ ਕਰ ਦਿੰਦਾ ਹੁੰਦਾ। ਐ ਡੱਬੂ ਆਇਆ, ਐ ਡੱਬੂ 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 ਆ ਜੀ ਵੀ ਆਪਣਾ ਡੱਬੂ ਡੱਬੂ ਏ ਆਇਆ। ਕੋਈ ਮਸਤੀ ਵਾਲੀ ਕਰਦਾ ਇਹ।
ਡੱਬੂ
ਦੇਖੋ।
ਕੈਸੇ ਹੋ, ਕੈਸੇ ਹੋ ਬੱਚਾ? ਆ ਜਾ, ਆ ਕੱਖ ਵੱਢੀ।
ਆ ਦੇਖੋ ਬਈ, ਆਈ ਮਗਰ ਮਗਰ ਫਿਰਦਾ ਰਹਿੰਦਾ ਇਹ।
ਜਾ ਗੇਟ ਖੋਲ।